ਚਾਲੀ ਰੁਪਏ ਕਿਲੋ ਪਿਆਜ਼ ਹੋ ਗਏ।
ਚਾਲੀ ਨੂੰ ਪੰਤਾਲੀ ਨੂੰ ਬੋਲਦੇ ਆ ਇਹ ਅੱਗ ਲਾਣੇ, ਕਿਆ ਖਾਵੇ ਗਰੀਬ ਬੰਦਾ?
ਇਹ ਮੰਡੀ 'ਚ ਰੇਟ ਹੈ, ਜਿਹੜਾ ਬਾਹਰ ਰੇਟ ਹੈ ਉਹਦਾ ਕੀ ਹੋਊਗਾ?
ਰੇਟ ਦਾ ਇਹੀ ਅੱਗ ਲਾਈ ਪਈ ਹੈ ਬਾਹਰ ਵੀ।
ਅੱਜ ਦੇ ਟਾਈਮ 'ਚ ਜਿਹੜਾ ਪਿਆਜ਼ ਪੱਚੀ ਰੁਪਏ ਦਾ, ਉਹ ਚਾਲੀ ਰੁਪਏ ਹੋ ਗਿਆ ਜੀ ਆਪਣਾ ਜੀ। ਆਲੂ ਹੈ ਜਿਹੜਾ ਪੱਚੀ, ਵੀਹ ਤੋਂ ਪੱਚੀ ਦੇ ਦਾ, ਉਹ ਤੀਹ ਹੋ ਗਿਆ ਜੀ ਆਪਣਾ ਆਲੂ।
ਕਹਿੰਦੇ ਮਹਿੰਗੀ ਬਹੁਤ ਹੋ ਗਈ।
ਮਹਿੰਗੀ ਅੱਗ ਲਾਈ ਪਈ ਹੈ ਇਹਨਾਂ ਨੇ ਆੜ੍ਹਤੀਆਂ ਨੇ, ਐਨੀ ਮਹਿੰਗੀ ਲਾਈ ਪਈ ਹੈ ਪਿਆਜ਼ਾਂ ਨੂੰ, ਹੋਰ ਅੱਗ ਲਾਈ ਪਈ, ਕਿਆ ਗਰੀਬ ਬੰਦਾ ਖਾਵੇ ਦੱਸੋ?
ਇਹ ਤਾਂ ਕਹਿੰਦੇ ਪਿੱਛੇ ਤੋਂ ਬਹੁਤ ਮਹਿੰਗੇ ਆਉਂਦੇ ਨੇ।
ਕੋਈ ਨਹੀਂ ਆਂਦੇ, ਤਾਂ ਲੁੱਟ ਮਾਰ ਕਰੀ ਵੀ ਇਹਨਾਂ ਨੇ ਉਹਦੇ ਆੜ੍ਹਤੀਆਂ ਨੇ। ਜਿਹਦਾ ਮਕਾਨ ਨਹੀਂ, ਕੋਈ ਕਮਾਉਣ ਵਾਲਾ ਨਹੀਂ, ਦੱਸ ਕਿਆ ਖਾਵੇ ਬੰਦਾ? ਮੈਂ ਗੇੜਾ ਮਾਰਦੀ ਰਹੀ ਵੀ ਕੋਈ ਸਸਤੀ ਚੀਜ਼ ਮਿਲ ਜਵੇ ਸਸਤੀ। ਮੰਡੀ 'ਚ ਹੋਰ ਅੱਗ ਲੱਗੀ ਪਈ ਹੈ। ਹੈ ਮੰਡੀ ਵਾਲਿਆਂ ਨੇ ਹੋਰ ਇਹ ਕਹਿੰਦੇ ਕੱਪੜੇ ਵੀ ਲਾਹ ਕੇ ਉਰੇ ਰੱਖ ਜੋ, ਸਬਜ਼ੀ ਨੂੰ ਨੇ ਕੱਪੜੇ ਵੀ ਲਾਹ ਕੇ ਸਾਡੇ ਕੋਲ ਰੱਖ ਜੋ। ਇਹ ਹਾਲ ਹੈ ਮੰਡੀ ਵਾਲਿਆਂ ਦਾ।
ਮਾੜਾ ਮੋਟਾ ਸਸਤੀ ਜੋ ਗਰੀਬ ਦਾ ਤਾਂ ਟਾਈਮ ਹੀ ਹੈ ਨਹੀਂ। ਇਹ ਗਰੀਬ ਨੂੰ ਨਹੀਂ, ਜਾਣੀ ਗਰੀਬੀ ਨਹੀਂ ਚੱਕ ਰਹੇ, ਗਰੀਬ ਨੂੰ ਮਾਰ ਰਹੇ ਨੇ। ਰੋਟੀ ਖਾਣੀ ਵੀਰੇ ਔਖੀ ਪਈ ਆ, ਤੁਸੀਂ ਆਪ ਸਿਆਣੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਇਸ ਵਕਤ ਅਸੀਂ ਮੰਡੀ ਦੇ ਵਿੱਚ ਮੌਜੂਦ ਹਾਂ। ਅਨਾਜ ਮੰਡੀ ਦੀ ਗੱਲ ਕਰੀਏ ਤਾਂ ਮਹਿੰਗਾਈ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ ਤੇ ਲੋਕਾਂ ਦਾ ਲੱਕ ਤੋੜਦੀ ਜਾ ਰਹੀ ਆ। ਅੱਜ ਮੰਡੀ ਦੇ ਵਿੱਚ ਪਹੁੰਚੇ ਹਾਂ ਕਿਉਂਕਿ ਜਿਹੜੇ ਪਿਆਜ਼ ਦੇ, ਆਲੂ ਦੇ ਤੇ ਸਬਜ਼ੀਆਂ ਦੇ ਰੇਟ ਲਗਾਤਾਰ ਵੱਧ ਰਹੇ ਨੇ। ਤੇ ਜੇ ਗੱਲ ਕਰੀਏ, ਇਲੈਕਸ਼ਨ ਤੋਂ ਪਹਿਲਾਂ ਇਹ ਚੀਜ਼ਾਂ ਘਟ ਗਈਆਂ ਸੀ, ਪਰ ਹੁਣ ਇਲੈਕਸ਼ਨ ਤੋਂ ਬਾਅਦ, ਰਿਜ਼ਲਟ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਫੇਰ ਜਿਹੜਾ ਕਿ ਰੇਟ ਵੱਧ ਚੁੱਕੇ ਨੇ। ਇੱਕ ਵਾਰੀ ਨਿਗਾਹ ਮਰਾ ਨੇ, ਮੰਡੀ ਦੇ ਵਿੱਚ ਖੜੇ ਆ ਹਨਾ। ਸੋ ਤਸਵੀਰਾਂ ਨੇ ਲਗਾਤਾਰ ਤੁਹਾਨੂੰ ਦਿਖਾ ਰਹੇ ਆ। ਅੰਕਲ ਜੀ ਸਾਡੇ ਨਾਲ ਬੈਠੇ ਨੇ, ਗੱਲਬਾਤ ਕਰਾਂਗੇ ਵੀ ਜਿਹੜੇ ਆਹ ਪਿਆਜ਼ ਦੇ ਜੇ ਸਬਜ਼ੀਆਂ ਦੇ ਰੇਟ ਵੱਧ ਰਹੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ? ਬਿਲਕੁਲ ਰੇਟ ਵੱਧ ਰਹੇ ਨੇ ਜੀ। ਬਿਲਕੁਲ ਬਿਲਕੁਲ। ਕੀ ਨਾਮ ਹੈ ਜੀ?
ਆ ਮੈਂ ਮੇਰਾ ਨਾਮ ਹੈ ਪਰਮਜੀਤ ਸਿੰਘ ਖੁੱਬੜ। I am retired major from army.
ਕੀ ਬਾਤ ਹੈ ਜੀ।
ਔਰ ਸਟੇਟ ਬੈਂਕ ਤੋਂ ਮੈਨੇਜਰ ਹੈਗਾ।
ਜੀ।
ਕੁਝ ਦਿਨ ਕਮਾਂਡੋ ਡੀਐਸਪੀ ਵੀ ਰਿਹਾ।
ਜੀ।
ਤੇ ਮੇਰਾ ਨਾ ਇੱਥੇ ਸਬਜ਼ੀਆਂ ਆਉਂਦੀਆਂ, ਅੰਬਾਲੇ ਕੈਂਟ ਦਾ ਰਹਿਣ ਵਾਲਾ ਮੈਂ। ਔਰ ਮੈਂ ਨਾ ਗੁਰਦੁਆਰਾ ਛੱਪਰ ਛਿੜੀ ਗੁਰੂ ਤੇ ਗੁਰੂ ਬੰਦਾ ਬਹਾਦਰ ਸਿੰਘ ਦੀ ਆ ਅ, ਸੇਵਾ ਕਰਦਾ। ਮੈਂ ਇੱਥੋਂ ਤਕਰੀਬਨ ਡੇਲੀ ਸਬਜ਼ੀ ਲੈ ਕੇ ਜਾਂਦਾ ਸੰਗਤਾਂ ਲਈ, ਤੇ ਪਿਆਜ਼ ਪਿੱਛੇ ਮੈਨੂੰ ਸੋਲਾਂ ਰੁਪਏ, ਚੌਦਾਂ ਰੁਪਏ ਕਿਲੋ ਮਿਲਦਾ ਰਿਹਾ, ਕਿਉਂਕਿ ਮੇਰਾ ਇੱਕ ਅੰਦਾਜ਼ਾ ਲਾਇਆ ਹੈ ਮੈਂ, ਕਿਉਂਕਿ ਅੱਜ ਕੱਲ੍ਹ ਨਾ ਜਿਹੜੇ ਸਾਡੇ ਕੇਂਦਰ ਚ ਪਾਰਲੀਮੈਂਟ ਦੇ ਇਲੈਕਸ਼ਨ ਸੀਗੇ ਤੇ ਸਰਕਾਰ ਨੇ ਜਿਹੜਾ ਸੀ ਓਨੀਅਨ ਦਾ, ਪਿਆਜ਼ ਦਾ ਐਕਸਪੋਰਟ ਬੰਦ ਕਰਤਾ ਸੀ ਤੇ ਐਨਟੀਪੀਸੀ ਨੂੰ ਹੁਕਮ ਦਿੱਤੇ ਸੀਗੇ ਕਿ ਤੁਸੀਂ ਉਹਨਾਂ ਨੂੰ ਬਾਜ਼ਾਰ 'ਚ ਰੇਟ ਘਟਾਓ ਤਾਂ ਕਿ ਲੋਕ ਸਾਨੂੰ ਵੋਟਾਂ ਪਾਉਣ। ਪਰ ਜੇ ਦੇਖਿਆ ਜਾਵੇ, ਜਿਹੜੀ ਅੱਜ ਸਰਕਾਰ ਦੁਬਾਰੇ ਬਣ ਕੇ ਬਹਿ ਗਈ ਹੈ ਤੀਜੀ ਵਾਰ, ਲੋਕਾਂ ਨੇ ਮਹਿੰਗਾਈ ਤੇ ਬੇਰੁਜ਼ਗਾਰੀ ਦੇ ਮੁੱਦੇ ਤੇ ਇਹ ਸਰਕਾਰ ਨੂੰ ਔਂਧੇ ਮੂੰਹ ਘੇਰਿਆ, ਇਹਨੂੰ ਮੂੰਹ ਜੀਭ ਦੀ ਚਟਾਈ। ਇਹਦੇ ਦਸ ਦੇ ਦਸ ਐਮਪੀ ਪੰਜਾਬ ਚ ਹਾਰੇ। ਚਲੋ ਅੱਜ ਕੀ ਭਾਣਾ ਵਰਤਿਆ ਰੱਬ ਜਾਣੇ ਕਿ ਬਿੱਟੂ ਨੂੰ ਕਿੱਦਾਂ ਇਹਨਾਂ ਨੇ, ਕਿਆ ਉਹਦੇ ਨਾਲ ਡੀਲ ਹੋਈ ਹੈ, ਕਿਆ ਨਹੀਂ ਹੋਈ, ਉਹਨੂੰ ਦੁਬਾਰੇ ਕੈਬਨਿਟ ਮੰਤਰੀ ਵੀ ਲੈ ਲਿਆ ਹਾਰੇ ਹੋਏ ਨੂੰ। ਪਰ ਇਹ ਮਹਿੰਗਾਈ ਦੀ ਮਾਰ ਜਿਹੜੀ ਹੁਣ ਗਾਹਕਾਂ ਤੇ ਪੈਣੀ ਪੈਣੀ ਹੈ, ਕਿਉਂਕਿ ਮਹਿੰਗਾਈ ਔਰ ਬੀਜੇਪੀ ਆਪਸ 'ਚ ਇੱਕ ਦੂਜੇ ਦੇ ਪੂਰਕ ਹੈ। ਜਿਹੜਾ ਪੈਸਾ ਲੋਕਾਂ ਨੇ ਫੰਡਿੰਗ ਕੀਤਾ ਹੈ, ਅੱਜ ਉਹ ਪੈਸਾ ਕਮਾਉਣ ਲਈ ਦੁਬਾਰੇ ਪਿਆਜ਼ ਦੇ ਰੇਟ ਹੋ ਸਕੇ ਅੱਸੀ ਨੱਬੇ ਰੁਪਏ ਕਿਲੋ ਹੀ ਪਹੁੰਚ ਜਾਣ, ਕਿਉਂ ਗਾਂਹ ਨੂੰ ਕੋਈ ਫਸਲ ਨਹੀਂ ਹੈ। ਫਸਲ ਮਈ ਤੇ ਅਪ੍ਰੈਲ ਵਿੱਚ ਆ ਜਾਂਦੀ ਹੈ, ਅਗਲੀ ਫਸਲ ਆਏਗੀ ਅਗਸਤ ਦੇ ਵਿੱਚ, ਜਿਹੜੀ ਨਾਸਿਕ ਚ ਆਏਗੀ, ਵੈਸਟ ਬੰਗਾਲ ਚ ਆਏਗੀ। ਤੇ ਇਸ ਲਈ ਮੇਰਾ ਇੱਕ ਅੰਦਾਜ਼ਾ ਹੈ ਕਿ ਮੰਡੀ ਦਾ ਰੁਖ ਦੇਖ ਕੇ ਔਰ ਲੋਕਾਂ ਦਾ ਵਿਚਾਰ ਦੇਖ ਕੇ ਅੱਗੇ ਕੇ ਫੈਸਟੀਵਲ ਸੀਜ਼ਨ ਵੀ ਆਉਣ ਵਾਲਾ ਹੈ ਤੇ ਲੋਕਾਂ ਤੇ ਮਾਰ ਪੈਣੀ ਪੈਣੀ ਹੈ।
ਬਿਲਕੁਲ, ਰੇਟ ਦੀ ਮੈਂ ਗੱਲ ਕਰਾਂ, ਤੁਸੀਂ ਕਿਹਾ ਇਲੈਕਸ਼ਨ ਤੋਂ ਪਹਿਲਾਂ ਰੇਟ ਕੁਝ ਹੋਰ ਸੀ ਤੇ ਇਲੈਕਸ਼ਨ ਤੋਂ ਬਾਅਦ ਕੁਝ ਹੋਰ ਹੋ ਗਏ ਨੇ।
ਹਾਂ, ਚੌਦਾਂ ਰੁਪਏ ਕਿਲੋ ਸੀ, ਅੱਜ ਇੱਕੀ ਰੁਪਏ ਕਿਲੋ।
ਅੱਜ ਕੀ ਰੇਟ ਚੱਲ ਰਹੀ ਹੁਣ?
ਅੱਜ ਇੱਥੇ ਮੰਡੀ ਦਾ ਰੇਟ ਇੱਕੀ ਰੁਪਏ ਕਿਲੋ ਹੈ। ਪੰਜਾਹ ਕਿਲੋ ਦੀ ਬੋਰੀ ਜਿਹੜੀ ਹੈਗੀ ਇੱਕ ਹਜ਼ਾਰ ਪੰਜਾਹ ਦੀ ਮੈਂ ਹੁਣੇ ਲਈ ਹੈ। ਹਾਂ,
ਤੇ ਜੇ ਜਿਹਦੀ ਬਾਹਰ ਗੱਲ ਕਰੀਏ, ਜਿਹੜੇ ਰੇਹੜੀਆਂ ਤੇ ਵੇਚਦੇ ਨੇ ਫਿਰ?
ਰੇਹੜੀ ਡਬਲ ਰੇਟ ਵੇਚਦੇ ਆ ਜੀ, ਕਿਉਂਕਿ ਉਹ ਰਿਟੇਲ 'ਚ ਵਿਕਦਾ। ਉਹ ਸਵੇਰ ਤੋਂ ਲਿਆ ਕੇ ਸ਼ਾਮ ਤੱਕ ਵਿਚਾਰੇ ਧੁੱਪ ਦੇ ਵਿੱਚ ਸੰਤਾਲੀ ਡਿਗਰੀ ਟੈਂਪਰੇਚਰ ਰੇਹੜੀ ਨੂੰ ਖਿੱਚੀ ਫਿਰਦੇ ਆ, ਤੇ they they are giving the home delivery, ਤੇ ਹੋਮ ਡਿਲੀਵਰੀ ਤੇ ਫੀਸ ਜ਼ਿਆਦਾ ਲੱਗਦੀ ਲੱਗਦੀ ਹੈ, ਕਿਉਂਕਿ ਕੁਝ ਔਰਤਾਂ ਜਿਹੜੀਆਂ ਨਾ, ਉਹਦੇ ਘਰ ਵਾਲੇ ਦੂਰ ਦਰਾਜ ਪੋਸਟਡ ਹੈ ਤੇ ਉਹ ਸਬਜ਼ੀ ਲੈਣ ਨਹੀਂ ਜਾਂਦੀ, ਬੱਚੇ ਸਕੂਲ ਗਏ ਹੈ, ਤੇ ਉਹ ਸਬਜ਼ੀ ਉਸੇ ਟਾਈਮ ਬਣਾਉਂਦੀ ਹੈ ਜਿਵੇਂ ਰੇਹੜੀ ਵਾਲਾ ਦਾ ਦੇਖ ਕੇ ਲੈ ਲੈਂਦੀ ਹੈ, ਭਾਈ ਅੱਜ ਬੈਂਗਣ ਦੇ ਦੇ, ਅੱਜ ਆਲੂ ਦੇ ਦੇ, ਫਲਾਣਾ ਦੇ ਦੇ। ਪਰ ਕਿਉਂਕਿ ਇਸ ਟਾਈਮ ਪੰਜਾਬ ਦੇ ਵਿੱਚ ਝੋਨੇ ਦੀ ਤਿਆਰੀ ਦੇ ਜੋਬਨ ਤੇ ਹੈ, ਲੋਕ ਖੇਤਾਂ ਦੀ ਕੈਦੋਂ ਕਰ ਰਹੇ ਨੇ, ਤੇ ਇਸ ਟਾਈਮ ਚਾਹੇ ਕੋਈ ਵੀ ਖੇਤ ਹੈ, ਉਹਦੇ ਵਿੱਚ ਵੇਲ ਦੀ ਖੇਤੀ ਨੂੰ ਵਾਹ ਵਾਹ ਕੇ, ਕਿਉਂਕਿ ਤਿੰਨ ਚਾਰ ਦਿਨ ਚ ਬਾਰਿਸ਼ਾਂ ਆਉਣ ਵਾਲੀਆਂ ਨੇ ਤੇ ਪੰਜਾਬ ਸਰਕਾਰ ਨੇ ਗਿਆਰਾਂ ਜੂਨ ਤੋਂ ਝੋਨਾ ਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ, ਇਸ ਲਈ ਪੈਲੀਆਂ ਨੂੰ ਖਾਲੀ ਕਰ ਰਹੇ ਨੇ ਤੇ ਪਿਆਜ਼ ਦਾ ਤੇ ਸਬਜ਼ੀਆਂ ਦਾ ਰੇਟ ਤਾਂ ਹੁਣ ਗਾਂਹ ਨੂੰ ਵਧੇਗਾ ਹੀ ਵਧੇਗਾ, ਕਿਉਂਕਿ ਅਗਲੀ ਫਸਲ ਜਿਹੜੀ ਹੈ ਸਤੰਬਰ ਅਕਤੂਬਰ ਜਾ ਕੇ ਆਊਗੀ।
ਕਾਰਨ ਕੀ ਸਮਝਦੇ ਹੋ ਲਗਾਤਾਰ ਮਹਿੰਗਾਈ ਵੱਧ ਰਹੀ ਹੈ? ਕਿਉਂਕਿ ਜੇ ਗਰੀਬ ਦੀ ਗੱਲ ਕਰੀਏ, ਉਸ ਦੇ ਲਈ ਇਹ ਪਿਆਜ਼ ਖਰੀਦਣਾ ਜਾਂ ਆਲੂ ਖਰੀਦਣਾ ਜਾਂ ਸਬਜ਼ੀ ਖਰੀਦਣੀ ਬਹੁਤ ਔਖੀ ਹੋ ਰਹੀ ਆ।
ਦੇਖੋ, ਜਿੱਥੇ ਤੱਕ ਗਰੀਬ ਦਾ ਸਵਾਲ ਹੈ, ਮੇਰੀ ਉਮਰ ਇਸ ਟਾਈਮ ਸੱਤਰ ਸਾਲ ਹੈ।
ਜੀ
I was born in fifty-five in Pakistan.
ਜੀ
<laughs> My father was in British Army.
Okay.
My dada was in Deccan Horse and my nana was I G Bikaner State. I belong to that family. ਤੇ ਪਰ ਕਿਉਂਕਿ ਗਰੀਬ ਨੂੰ ਦੂਰ ਕਰਦੇ ਕਰਦੇ ਗਰੀਬ ਹੀ ਦੂਰ ਹੋ ਗਿਆ, ਨਾ ਤਾਂ ਗਰੀਬੀ ਦੂਰ ਹੋਈ ਤੇ ਨਾ ਗਰੀਬ ਨੂੰ ਦੂਰ ਕਰਨ ਵਾਲਾ ਉਹ ਸੰਪੰਨ ਹੋ ਗਿਆ। ਜਿਹੜੇ ਗਰੀਬੀ ਨੂੰ ਦੂਰ ਕਰਦੇ ਆ, ਸਕੀਮਾਂ ਬਣਾਉਂਦੇ ਆ, ਸਬਸਿਡੀ ਆਉਂਦੀ ਹੈ, ਆਹ ਚੀਜ਼ ਸਬਸਿਡੀ ਤੇ ਉਹ ਚੀਜ਼, ਆਹ ਪਿੰਡ ਸਕੂਲਾਂ 'ਚ ਮਿਡ ਡੇ ਮੀਲ ਹੈ ਜੀ, ਫਲਾਣਾ ਜੀ, ਰੱਬ ਜਾਣੇ ਮਿਡ ਡੇ ਮੀਲ ਨੂੰ ਕੌਣ ਖਾ ਰਿਹਾ, ਕੌਣ ਨਹੀਂ ਖਾ ਰਿਹਾ। ਬੱਚੇ ਅੱਜ ਵੀ ਉੱਥੋਂ ਭੁੱਖੇ ਆਉਂਦੇ ਆ, ਉਹਨਾਂ ਦੇ ਪੇਟ 'ਚ ਦਾ ਅੰਨ ਦਾ ਦਾਣਾ ਨਹੀਂ ਹੁੰਦਾ।
ਜੇ
ਇਹ ਤਾਂ ਸਰਕਾਰ ਹੀ ਜਾਣੇ ਕਿ ਗਰੀਬੀ ਨੂੰ ਕਿਹੜਾ ਜਾਦੂ ਦੀ ਛੜੀ। ਸਾਡੇ ਸਾਡੇ ਭੂਤਪੂਰਵ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਵੀ ਇੱਕ ਵਾਰੀ, ਜਦ ਕਿ he was a great economist, ਅਮੇਰ ਉੱਥੇ ਦਾ ਪੜ੍ਹਿਆ ਸੀ ਆਕਸਫੋਰਡ ਯੂਨੀਵਰਸਿਟੀ ਦਾ, ਔਰ ਜਿਹੜਾ ਕਿ ਇੰਡੀਆ ਨੂੰ ਦਸ ਸਾਲ ਪ੍ਰਧਾਨ ਮੰਤਰੀ ਰਹਿੰਦੇ ਹੋਇਆ ਉਸ ਕੁਐਗਮਾਇਰ ਚੋਂ, ਉਹ ਦਲਦਲ ਚੋਂ ਕੱਢ ਗਿਆ ਜਿੱਥੋਂ ਦੁਨੀਆ ਦੇਸ਼ ਮੰਦੀ ਚਲੇ ਗਏ, ਪਰ ਉਹਦੀ ਇਕਨੋਮੀ ਨੇ ਅੱਜ ਇੰਡੀਆ ਜਿੰਦਾ ਹੈਗਾ। ਉਹਨੇ ਵੀ ਇਹ ਕਿਹਾ ਸੀਗਾ ਕਿ I have no magic rod, ਕਿ ਮੇਰੇ ਕੋਲ ਕੋਈ ਜਾਦੂ ਦੀ ਛੜੀ ਨਹੀਂ ਹੈ ਕਿ ਮੈਂ ਮਹਿੰਗਾਈ ਨੂੰ ਦੂਰ ਕਰ ਸਕਾਂ।
ਪਰ ਤੀਜੀ ਵਾਰ ਸਰਕਾਰ ਬਣਾ ਚੁੱਕੇ ਨੇ ਹੁਣ, ਮਹਿੰਗਾਈ ਵੱਧ ਵੱਧ ਰਹੀ ਹੈ, ਘੱਟ ਨਹੀਂ ਰਹੀ। ਸਿਲੰਡਰ ਦੇ ਰੇਟ ਗੱਲ ਕਰ ਲਈਏ ਜਾਂ ਸਬਜ਼ੀਆਂ ਦੀ ਗੱਲ ਕਰ ਲਈਏ ਜਾਂ ਤੇਲ ਦੀ ਗੱਲ, ਪੈਟਰੋਲ ਦੀ ਗੱਲ ਕਰ ਲਈਏ, ਹਰ ਇੱਕ ਚੀਜ਼ ਨੂੰ ਮਹਿੰਗਾਈ ਦੇ ਵਿੱਚ ਆ।
ਜੇ ਤੁਸੀਂ ਥੋੜੀ ਬਹੁਤੀ ਇਕਨੋਮੀ ਸਮਝਦੇ ਹੋ, there is a inflation and deflation. Inflation ਕਿਆ ਹੁੰਦਾ ਹੈ? ਜਦ ਮਾਰਕੀਟ ਦੇ ਵਿੱਚ ਜ਼ਿਆਦਾ ਪੈਸਾ ਮੁਦਰਾ ਮਾਰਕੀਟ 'ਚ ਆਊਗੀ ਤੇ ਉਹ ਮਾਰਕੀਟ ਫੈਲੇਗੀ, ਉਹਦੇ ਨਾਲ ਮਹਿੰਗਾਈ ਵਧੇਗੀ। ਇਹ ਇੱਕ ਇਕਨੋਮਿਕਸ ਦਾ ਰੂਲ ਹੈਗਾ। ਇਸ ਟਾਈਮ ਪ੍ਰਾਪਰਟੀ ਦੇ, ਰੀਅਲ ਏਸਟੇਟ ਦੇ ਰੇਟ ਪਤਾ ਕਿੱਥੋਂ ਕਿੱਥੇ ਪਹੁੰਚ ਗਏ। ਅੱਜ ਮੈਂ ਪੰਜਾਬ 'ਚ ਦੇਖਦਾ, ਅੰਬਾਲੇ ਚੱਲਦਾ, ਕੋਈ ਅੱਠ ਨੌ ਨਵੇਂ ਬਾਈਪਾਸ ਬਣ ਰਹੇ ਨੇ ਤੇ ਉਹਨਾਂ ਜਿਹੜੀ ਜ਼ਮੀਨ ਅੰਡਰ ਸੈਕਸ਼ਨ ਚਾਰ ਐਂਡ ਛੇ ਜ਼ਮੀਂਦਾਰ ਨੇ ਰਿਕੁਆਇਰ ਕੀਤੀ ਹੈ, ਉਹ ਕੋਈ ਡੇਢ ਡੇਢ ਦੋ ਦੋ ਕਰੋੜ ਦਾ ਕਿੱਲੇ ਦਾ ਕਲੇਮ ਦੇ ਰਹੇ ਹੈ। ਅੱਜ ਹਰ ਜ਼ਿਮੀਂਦਾਰ ਕੋਲ, ਕਿੱਲੇ ਵਾਲੇ ਕੋਲ ਵੀ ਡੇਢ ਕਰੋੜ ਦਾ ਮਾਲਕ ਹੈ ਉਹ, ਔਰ ਡੇਢ ਕਰੋੜ ਜਿਸ ਟਾਈਮ ਉਹਦੀ ਜੇਬ 'ਚ ਆਉਂਦਾ ਨਾ, ਉਹ ਜਗੁਆਰ ਗੱਡੀਆਂ ਤਾਂ ਪੱਠੇ ਲੈ ਕੇ ਜਾਂਦੇ।
ਬਿਲਕੁਲ ਬਿਲਕੁਲ
ਜਗੁਆਰ ਗੱਡੀਆਂ ਪਸ਼ੂਆਂ ਦੇ ਪੱਠੇ ਵੱਢ ਕੇ ਲਿਜਾ ਰਹੇ, ਕਿ ਪੈਸੇ ਦਾ ਉਹਨਾਂ ਦੇ ਲਈ ਇੱਜ਼ਤ ਹੈ ਹੀ ਨਹੀਂ ਕੋਈ।
ਬਿਲਕੁਲ
ਤੇ ਜਿਸ time more money in market, then more price rise. ਤੇ ਇਸ ਟਾਈਮ ਇਨਫਲੇਸ਼ਨ ਚਰਮ ਸੀਮਾ ਤੇ ਹੈ।
ਬਿਲਕੁਲ
ਜੇ ਅਸੀਂ ਕਰੀਏ ਗੱਲ ਮਹਿੰਗਾਈ ਦੀ, ਗੈਸ ਦੇ ਸਿਲੰਡਰ, that is right. ਪਰ ਜੇ ਉੱਦਾਂ ਦੇਖੀਏ, ਜੋ ਡੀਏ ਸਾਡਾ ਤਨਖਾਹ ਉਸ ਟਾਈਮ ਸੀਗੀ, I was appointed in the seventy-one war as a lieutenant and my salary was two hundred sixty-two rupees. Now I am getting pension one lakh forty-two thousand per month. This is the inflation. So there is no ਮਹਿੰਗਾਈ। ਮਹਿੰਗਾਈ ਅਕੋਰਡਿੰਗ ਟੂ ਇੰਡੈਕਸ ਹੈ। ਜਿਹੜੀ ਕਿ ਜਥੇਬੰਦੀਆਂ ਹੈ ਮਜ਼ਦੂਰਾਂ ਦੀਆਂ, ਟ੍ਰੇਡ ਯੂਨੀਅਨ ਹੈ, ਉਹ ਕਹਿੰਦੀਆਂ ਕਿ ਸਾਨੂੰ ਪ੍ਰਾਈਸ ਰਾਈਜ਼ ਉੱਨੀ ਸੌ ਇਕਾਹਠ ਵਾਲਾ ਦੇ ਦਿਓ ਤੇ ਕੀਮਤ ਉੱਨੀ ਸੌ ਇਕਾਹਠ ਦੀ ਲੈ ਦਿਓ, ਬਟ ਉਹ ਪੋਸੀਬਲ ਨਹੀਂ ਹੈ ਕਿ ਐਸੀ ਕੋਈ ਇਕਨੋਮੀ ਨਹੀਂ ਬਣੀ ਕਿ ਜਿਹੜੀ ਦੁਬਾਰੇ ਧਰਤੀ ਨੂੰ ਦੋ ਸੌ ਸਾਲ ਪਿੱਛੇ ਲੈ ਜਾਏ।
ਬਿਲਕੁਲ। ਪਰ ਹੁਣ ਮੈਨੂੰ ਲੱਗਦਾ ਮਹਿੰਗਾਈ ਘੱਟ ਘੱਟ ਨਹੀਂ ਹੋਣੀ ਫਿਰ ਪੰਜਾਬ ਦੇ ਵਿੱਚ ਫਿਰ।
ਮਹਿੰਗਾਈ ਨਹੀਂ ਘੱਟ ਹੋਏਗੀ। ਮੈਂ ਤਾਂ ਕਿਹਾ ਮਹਿੰਗਾਈ ਦਾ ਤੇ ਬੀਜੇਪੀ ਦਾ ਇੱਕ ਪਰਿਆਇ ਹੈ, ਇੱਕ ਦੂਜੇ ਦੇ ਪੂਰਕ ਹੈ। ਜਿਹੜਾ ਲੋਕਾਂ ਨੇ ਫੰਡਿੰਗ ਕੀਤੀ ਹੈ ਇਲੈਕਸ਼ਨ, ਮੋਦੀ ਦੀ ਰੈਲੀ ਤੇ ਕਿੰਨੀਆਂ ਰੈਲੀਆਂ ਕਰੇ ਨੇ, ਦਿਨ ਚ ਬਾਰਾਂ ਬਾਰਾਂ ਰੈਲੀਆਂ ਕਰੀਆਂ, ਕਿਆ ਕਿਸੇ ਨੇ ਪੁੱਛਿਆ ਕਰੋੜਾਂ ਰੁਪਏ ਕਿੱਥੋਂ ਲੱਗਿਆ?
ਬਿਲਕੁਲ।
ਏਸੀ ਹਾਲ ਬਣੇ ਹੈ, ਏਸੀ ਉਹ ਤੁਹਾਨੂੰ ਕੀ ਕਹਿੰਦੇ ਪਕੌੜਾਸ ਆਏ ਹੈ, ਏਸੀ ਸਾਊਂਡ ਸਿਸਟਮ ਚੱਲੇ ਹੈ ਤੇ ਲੋਕਾਂ ਨੂੰ ਢੋਇਆ, ਬੱਸਾਂ ਨੇ ਢੋਇਆ, ਪੈਸੇ ਦਿੱਤੇ ਹੈ, ਸੌ ਸੌ ਰੁਪਏ ਤੇ ਲੇਬਰ ਆਈ ਹੈ, ਭੱਠਿਆਂ ਦੀ ਆਈ ਹੈ। ਮੈਂ ਕਹਿ ਸਕਦਾ ਇਸ ਗੱਲ ਨੂੰ ਓਪਨਲੀ ਕਿ ਲੇਬਰ ਨੂੰ ਠੋਕ ਠੋਕ ਕੇ ਪੰਜਾਬ ਦੇ ਵਿੱਚ ਲੈ ਕੇ ਬਿਠਾਇਆ ਗਿਆ।
ਸੋ ਜਿਹੜਾ ਹੁਣ ਰੇ- ਰੇਟ ਨਿਕਲ ਕੇ ਸਾਹਮਣੇ ਆ ਰਿਹਾ ਪਿਆਜ਼ ਦਾ, ਗੱਲਬਾਤ ਕਰਾਂਗੇ ਟਰੱਕ ਡਰਾਈਵਰ ਦੇ ਨਾਲ, ਲੈ ਕੇ ਆਏ ਨੇ ਪਿਆਜ਼ ਨੂੰ। ਬਾਈ, ਅ, ਰੇਟ ਕੀ ਲੈ ਕੇ ਆਏ ਹੋ ਪਿਆਜ਼ ਦਾ ਇਸ ਸਮੇਂ ਫਿਰ ਹੁਣ?
इस समय बाईस रुपये, चौबीस रुपये वहीं से है।
चौबीस रुपये। मंडी में कितना आया है?
मंडी में चार रुपये किराया पड़ जाते हैं, पाँच रुपया,
हम्म है कितना बढ़ गया फिर टोटल?
फिर दो रुपया लेबर पड़ जाते हैं, तीन रुपये तीन रुपये पड़ गया, पैंतीस बिक रहा है उन्हें,
अच्छा है। अच्छा, अभी पैंतीस रुपये बिक रहा है भाई प्याज, कट्टे लेके आए।
चौंतीस पैंतीस बिक रहा है।
चौंतीस पैंतीस।
हाँ जी।
जो अब पहले की बा, बात करूं, पहले कितना आता था फिर?
पहले तो सस्ती आता था थोड़ा, अठारह रुपये वहाँ से लग के आता था, फिर यहाँ जो है कि चौबीस पच्चीस रुपये पड़ जाता था।
हम्म हम्म अच्छा, चौबीस पच्चीस रुपये पहले पड़ता था।
हाँ,
अ, लग नहीं रहा कहीं कहीं मह- महंगाई हो चुकी ज़्यादा?
अब महंगाई तो हो चुकी है, पंद्रह रुपया बढ़ गई पंद्रह दिन के अंदर किलो पीछे।
हम्म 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 नहीं, अ, चलो गरीब बंदा क्या करेगा इसमें फिर, क्योंकि गरीब के लिए बहुत औखा हो जाता है ये चीज़ ना।
गरीब बंदा गरीब के लिए औखा ही है, गरीब क्या करेगा।
हम्म
अब जितना मजदूरी मिल रहा है उतना ही मिलना, मजदूरी मजदूरी तो बढ़ना नहीं, अब गरीब तो मार ही जाएगा इसमें।
हाँ हाँ बिल्कुल।
क्या कहना चाहोगे? सरकार खुद बनाते हो तुम लोग, क्या कहना चाहोगे फिर इसको लेके?
इसके लिए सरकार को सोचना चाहिए,
हम्म
सरकार को कोई ना कोई निर्णय निकालना चाहिए क्या करे।
हम्म
अब सरकार क्या करती है ना करती है, अब आगे देखिए।
ਹੂੰ ਸੋ ਬਾਪੂ ਜੀ ਸਬਜ਼ੀ, ਬਾਪੂ ਜੀ ਕੀ ਨਾਮ ਹੈ?
ਜਸਵਿੰਦਰ ਸਿੰਘ।
ਕਿੱਥੋਂ ਆਏ ਹੋ?
ਪੀਰ ਸੋਹਣਾ।
ਟਮਾਟਰ ਖਰੀਦ ਰਹੇ ਹੋ?
ਹਾਂਜੀ।
ਮਹਿੰਗਾਈ ਵੱਧ ਰਹੀ ਦਿਨ ਪਰ ਦਿਨ, ਕੀ ਕਹੋ ਕੀ ਕਹੋਗੇ ਇਸ ਨੂੰ ਲੈ ਕੇ?
ਹਾਂਜੀ ਹਾਂ। ਬਹੁਤ ਮਹਿੰਗਾਈ ਵਧੀ ਹੋਈ ਹੈ ਜੀ।
ਹੂੰ
ਹਾਂਜੀ, ਇਹਨੂੰ ਹੋਣਾ ਚਾਹੀਦਾ, ਇਹ ਘੱਟ ਹੋਣਾ ਚਾਹੀਦਾ।
ਜੇ ਤੁਸੀਂ ਪਿਆਜ਼ਾਂ ਦੀ ਗੱਲ ਕਰੋ, ਪਿਆਜ਼ਾਂ ਰੇਟ ਵੱਧ ਗਏ ਹੁਣ ਹੋਰ ਜ਼ਿਆਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵੱਧ ਗਏ ਜੀ।
ਕੀ ਲੱਗਦਾ ਵੀ ਜਦੋਂ ਇਲੈਕਸ਼ਨ ਹੋਏ ਤੇ ਘਟ ਗਏ ਸੀਗੇ, ਹੁਣ ਇਲੈਕਸ਼ਨ ਵੱਧ ਰਹੇ ਨੇ, ਹੁਣ ਵੀ ਰਿਜ਼ਲਟ ਵੀ ਆ ਚੁੱਕੇ ਨੇ, ਹੁਣ ਜਿਹੜੀ ਮਹਿੰਗਾਈ ਵੱਧ ਗਈ ਹੁਣ ਇੱਕੋ ਲਖਤ?
ਮਹਿੰਗਾਈ ਤਾਂ ਹੁਣ ਵਧੂਗੀ ਜੀ।
ਹੂੰ
ਆਹ ਜਿਹੜਾ ਮੋਦੀ ਆ ਗਿਆ ਜੀ ਦੁਬਾਰੇ।
ਵੋਟ ਪਾਈ ਤੀ ਫਿਰ?
ਨਾ ਜੀ।
ਪਾਈ ਨਹੀਂ ਵੋਟ?
ਨਾ ਜੀ।
ਬਿਲਕੁਲ ਬਿਲਕੁਲ। ਸੋ ਅੱਗੇ ਵੀ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕਿ ਕੀ ਕਹਿਣਾ ਮਹਿੰਗਾਈ ਨੂੰ ਲੈ ਕੇ, ਕਿ ਜਿਹੜੀ ਮਹਿੰਗਾਈ ਦੀ ਮਾਰ ਕਿੰਨੇ ਕੁ ਲੋਕਾਂ ਦੇ ਉੱਤੇ ਪੈ ਰਹੀ ਹੈ। ਆਜੋ ਨਾਲ ਨਾਲ ਦੁਕਾਨਦਾਰ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਬਾਈ ਜੀ ਕੀ ਨਾਮ ਹੈ?
ਰਾਹੁਲ ਹੈ ਸਰ ਆਪਣਾ ਨਾਮ ਜੀ।
ਤੇ ਸਬਜ਼ੀ ਦੀ ਗੱਲ ਕੀਤੀ ਆ ਮੈਂ, ਮਹਿੰਗਾਈ ਵੱਧਦੀ ਜਾ ਰਹੀ ਆ, ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ ਫਿਰ?
ਬਿਲਕੁਲ ਬਾਤ ਸਰ, ਇਹ ਸਾਰਾ ਜਿਹੜਾ ਅਸਰ ਹੈ ਗਰੀਬ ਬੰਦੇ 'ਤੇ ਪੈ ਰਿਹਾ ਹੈ। ਜਿਹੜਾ ਕੰਮ ਕਰਦਾ ਹੈ ਉਹ ਘਟਿਆ ਹੋਇਆ ਹੈ ਜੀ। ਗਰਮੀ ਦਾ ਚੱਕਰ ਹੈ ਜੀ, ਬਾਕੀ ਇਲੈਕਸ਼ਨ ਦਾ ਚੱਕਰ ਹੈ ਜੀ, ਬਹੁਤ ਫਰਕ ਪਿਆ। ਰੇ- ਜਿਹੜੇ ਰੇਟ ਹੈ ਸਬਜ਼ੀ ਦੇ ਉਹ ਡਬਲ ਹੋਏ ਹੋਏ ਸਾਰੇ ਜੀ।
ਬਾਈ ਕਾਰਨ ਕੀ ਸਮਝਦੇ ਹੋ? ਪਹਿਲਾਂ ਸਬਜ਼ੀ ਦੇ ਰੇਟ ਜਿਹੜੇ ਘੱਟ ਸੀਗੇ, ਹੁਣ ਇੱਕੋ ਲੱਖ ਤੋਂ ਵੱਧ ਚੁੱਕੇ ਨੇ, ਕਾਰਨ ਕੀ ਸਮਝਦੇ ਹੋ ਇਸ ਚੀਜ਼ ਨੂੰ ਲੈ ਕੇ?
ਕਾਰਨ ਇਹਦਾ ਗਰਮੀ ਵੀ ਹੋ ਸਕਦੀ, ਕੁਛ ਸਬਜ਼ੀ ਆਪਣੀ ਘੱਟ ਆ ਰਹੀ ਹੈ ਜੀ, ਜਿਹੜੀ ਮਤਲਬ ਹਾਫ ਹੀ ਆ ਰਹੀ ਹੈ, ਡਿਮਾਂਡ ਜ਼ਿਆਦਾ, ਉਹਦੇ ਕਰਕੇ ਆਪਣੇ ਰੇਟ ਵਧੇ ਹੋਏ ਸਾਰੇ ਵੈਜੀਟੇਬਲਸ ਦੇ।
ਜਿਹੜੇ ਆਲੂ ਪਿਆਜ਼ ਦੀ ਗੱਲ ਕਰੀਏ, ਰੇਟ ਵਧੇ ਨੇ ਆਲੂ ਪਿਆਜ਼ ਦੇ ਵੀ?
ਬਿਲਕੁਲ ਵਧੇ ਆ।
ਕੀ ਰੇਟ ਵਧੇ ਨੇ ਜੀ ਹੁਣ ਅੱਜ ਦੇ ਅੱਜ ਦੇ ਟਾਈਮ ਦੇ ਵਿੱਚ? ਹੁਣ
ਅੱਜ ਦੇ ਟਾਈਮ 'ਚ ਜਿਹੜਾ ਪਿਆਜ਼ ਪੱਚੀ ਰੁਪਏ ਦਾ ਉਹ ਚਾਲੀ ਰੁਪਏ ਹੋ ਗਿਆ ਜੀ ਆਪਣਾ ਜੀ। ਆਲੂ ਹੈ ਜਿਹੜਾ ਪੱਚੀ, ਵੀਹ ਤੋਂ ਪੱਚੀ ਦੇ ਦਾ ਉਹ ਤੀਹ ਹੋ ਗਿਆ ਜੀ ਆਪਣਾ ਆਲੂ ਜੀ।
ਮਤਲਬ ਸਿੱਧਾ ਪੰਦਰਾਂ ਪੰਦਰਾਂ ਦਾ ਫਰਕ ਪੈ ਗਿਆ।
ਪੰਦਰਾਂ, ਦਸ ਪੰਦਰਾਂ ਰੁਪਏ ਦਾ ਸਾਰਾ ਫਰਕ ਪਿਆ ਜੀ ਆਪਣੇ ਡੇਲੀ ਰੂਟੀਨ ਦਾ ਜੀ। ਹਰੇਕ ਆਈਟਮ 'ਤੇ ਫਰਕ ਪਿਆ, ਵੀਹ ਵੀਹ ਰੁਪਏ ਦਾ, ਦਸ ਪੰਦਰਾਂ ਜੋ ਵੀ ਹੈ ਜੀ।
ਜਦੋਂ ਇਲੈਕਸ਼ਨ ਹੋਏ ਤੇ ਮੈਂ ਕਹਿੰਦਾ ਘਟ ਗਏ ਸੀਗੇ ਉਸ ਸਮੇਂ, ਫਿਰ ਇਲੈਕਸ਼ਨ ਤੋਂ ਬਾਅਦ ਹੁਣ ਰਿਜ਼ਲਟ ਆ ਗਏ, ਸਰਕਾਰ ਬਣ ਗਈ, ਹੁਣ ਵੱਧ ਗਏ ਨੇ, ਕੀ ਚੱਕਰ ਇਹ?
ਬਿਲਕੁਲ ਘਟਦਾ ਜੀ। ਬਾਈ ਸਾਰਾ ਇਲੈਕਸ਼ਨ ਦਾ ਵੀ ਹੋ ਸਕਦਾ ਹੈ, ਗਰਮੀ ਦਾ ਵੀ ਚੱਕਰ ਹੋ ਸਕਦਾ ਜੀ। ਇਹ ਹੁਣ ਸਰਕਾਰ ਜਾਣੇ।
ਕੀ ਕਹੋਗੇ ਕਿ ਸਰਕਾਰਾਂ ਨੂੰ ਜੀ ਮਹਿੰਗਾਈ ਵੱਧ ਰਹੀ ਆ?
ਬਸ ਸਰਕਾਰਾਂ ਨੂੰ ਦੇਖਣਾ ਚਾਹੀਦਾ ਜਾਂ ਕੋਲਡ ਸਟੋਰ ਲਾਉਣੇ ਚਾਹੀਦੇ ਕੋਈ, ਜਿੱਦਾਂ ਗਰਮੀ ਆਉਂਦੀ, ਗਰਮੀ ਮਾ ਵੈਜੀਟੇਬਲ ਘੱਟ ਜਾਂਦੀ ਹੈ, ਉਹ ਸਟੋਰ ਕਰਨੀ ਚਾਹੀਦੀ ਹੈ, ਉਹਨੂੰ ਕੱਢਣਾ ਚਾਹੀਦਾ। ਜਿੱਦਾਂ ਹੁਣ ਪਿਆਜ਼ ਹੈ, ਪਿਆਜ਼ ਸਾਰਾ ਸਟੋਕ ਹੋ ਰਿਹਾ ਜੀ। ਪਿਆਜ਼ ਦਾ ਆਉਣ ਵਾਲੇ ਦਿਨ 'ਚ ਹਫ਼ਤੇ ਦੇ ਅੰਦਰ ਮੇਰੇ ਖਿਆਲ ਨਾਲ ਵੱਧ ਸਕਦਾ ਪਿਆਜ਼ ਦਾ ਰੇਟ ਸਾਰਾ ਜੀ।
ਅੱਛਾ, ਹੋਰ ਵੀ ਵੱਧ ਸਕਦਾ ਹਲੇ?
ਹਾਂਜੀ, ਬਿਲਕੁਲ ਵੱਧ ਸਕਦਾ ਜੀ, ਡੇਲੀ ਵੱਧ ਰਿਹਾ, ਬਿਲਕੁਲ ਹੋ ਜਾਣਾ ਜੀ ਲਾਸਟ ਈਅਰ ਦੀ ਤਰ੍ਹਾਂ ਪਿਆਜ਼ ਸੋਨੇ ਦੇ ਭਾਅ ਵਾਰਨਾ ਸਾਰਾ।
ਤੇ ਲੋਕਾਂ ਦੀ ਫਿਰ ਮੈਂ ਕਹਿੰਦਾ ਹਾਹਾਕਾਰ ਮੱਚ ਜਾਣੀ ਲੋਕਾਂ ਦੇ ਵਿੱਚ। ਹਾਂ, ਕੀ ਲੱਗਦਾ ਕਿ ਰੇਟ ਕਿ ਕਦ ਤੱਕ ਵਧਣਗੇ ਜਾਂ?
ਸਰ ਡੇਲੀ ਵਧ ਹੀ ਰਹੇ ਆ, ਤੁਹਾਡੇ ਸਾਹਮਣੇ ਡੇਲੀ ਰੇਟ ਵਧ ਰਿਹਾ ਹਰੇਕ ਆਈਟਮ ਦੇ ਜੀ। ਅਦਰਕ ਜਿਹੜਾ ਅੱਗੇ ਦੋ ਸੌ ਰੁਪਏ ਕਿੱਲੋ ਦਾ, ਉਹ ਦੋ ਸੌ ਅੱਸੀ ਰੁਪਏ ਕਿੱਲੋ ਹੋ ਗਿਆ ਅੱਜ ਜੀ।
ਜਿਹੜਾ ਧਨੀਆ ਸੌ ਰੁਪਏ ਕਿਲੋ ਦਾ, ਤਿੰਨ ਸੌ ਰੁਪਏ ਕਿਲੋ ਹੈ ਜੀ।
ਮੈਂ ਕਹਿੰਦਾ ਚਲੋ ਗਰੀਬ ਗਰੀਬ ਬੰਦਾ ਕੀ ਕਰੂਗਾ ਇੱਥੇ, ਸਭ ਤੋਂ ਵੱਡੀ ਗੱਲ ਆ ਹਨਾ।
ਗਰੀਬ ਬੰਦਾ ਖਾਊਂਗਾ ਕਿਆ ਸਰ?
ਹੂੰ
ਖਾਣਾ ਤਾਂ ਸਬਜ਼ੀ ਹੈ, ਡੇਲੀ ਹੈ, ਰੂਟੀਨ ਹੈ, ਉਹੀ ਮਹਿੰਗੀ ਹੋ ਰਹੀ ਹੈ, ਹੋਰ ਬੰਦਾ ਕਿਆ ਕਰੂੰਗਾ ਜੀ।
ਹੂੰ ਬਿਲਕੁਲ। ਸੋ ਜਿਹੜੀ ਮਹਿੰਗਾਈ ਦੀ ਮਾਰ ਆ ਹਰੇਕ ਵਰਗ ਦੇ ਉੱਤੇ ਪੈ ਰਹੀ ਆ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ, ਲਗਾਤਾਰ ਮੰਡੀ ਦੇ ਵਿੱਚ ਖੜੇ ਸੀਗੇ ਤੇ ਲੋਕਾਂ ਨਾਲ ਗੱਲਬਾਤ ਵੀ ਕਰੀ ਆ ਕਿ ਆਖਿਰ ਜਿਹੜੇ ਰੇਟ ਵੱਧ ਰਹੇ ਨੇ ਉਸ ਨੂੰ ਲੈ ਕੇ ਲੋਕਾਂ ਦੀ ਕੀ ਰਾਏ ਹੈ। ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਕਿ ਕੀਮਤਾਂ ਜਿਹੜੀ ਸੀਗੀ ਘੱਟ ਸੀਗੀਆਂ ਤੇ ਉਸ ਤੋਂ ਬਾਅਦ ਜਿਹੜੀ ਸਰਕਾਰਾਂ ਬਣ ਗਈਆਂ ਤਾਂ ਹੁਣ ਸਰਕਾਰ ਫੇਰ ਆ ਚੁੱਕੀ ਹੈ। ਸੋ ਇਲੈਕਸ਼ਨ ਤੋਂ ਬਾਅਦ ਫੇਰ ਹੁਣ ਕੀਮਤਾਂ ਵੱਧ ਚੁੱਕੀਆਂ ਨੇ। ਸੋ ਇਹੀ ਹੁਣ ਜਿਹੜੇ ਪਿਆਜ਼ਾਂ ਦੇ ਰੇਟ ਹੈ ਜਾਂ ਸਬਜ਼ੀਆਂ ਦੇ ਰੇਟ ਆ, ਹੁਣ ਕਹਿੰਦੇ ਹੋਰ ਤਿੱਗਣੇ ਚੌਗਣੇ ਜਿਹੜੇ ਕਿ ਵਧਣੇ ਨੇ। ਸੋ ਸਰਕਾਰਾਂ ਨੂੰ ਅਪੀਲ ਹੈ ਕਿ ਥੋੜ੍ਹਾ ਜਿਹਾ ਇਸ ਦੇ ਉੱਤੇ ਨੱਥ ਪਾਈ ਜਾਵੇ ਜੋ ਕਿ ਆਮ ਲੋਕਾਂ ਨੂੰ ਰਾਹਤ, ਥੋੜ੍ਹੀ ਜਿਹੀ ਰਾਹਤ ਮਿਲੇ।
ਪਿਆਜ਼ਾਂ ਨੂੰ ਤਾਂ ਇੰਨੀ ਅੱਗ ਲਾਈ ਪਈ ਹੈ।
ਬੀਬੀ, ਸਬਜ਼ੀ ਸਬਜ਼ੀ ਲੈਣ ਆਏ ਹੋ, ਕੀ ਕੀ ਕਹੋਗੇ ਹੁਣ?
ਸਬਜ਼ੀ, ਹਾਂਜੀ, ਸਬਜ਼ੀ ਲੈਣ ਆਏ।
ਸਬਜ਼ੀ ਕਹਿੰਦੇ ਮਹਿੰਗੀ ਬਹੁਤ ਹੋ ਗਈ।
ਮਹਿੰਗੀ ਅੱਗ ਲਾਈ ਪਈ ਹੈ ਇਹਨਾਂ ਨੇ ਤਾਂ ਆੜ੍ਹਤੀਆਂ ਨੇ, ਇੰਨੀ ਮਹਿੰਗੀ ਲਾਈ ਪਈ ਆ, ਪਿਆਜ਼ਾਂ ਨੂੰ ਹੋਰ ਅੱਗ ਲਾਈ ਪਈ।
ਹੈਂ,
ਕਿਆ ਗਰੀਬ ਬੰਦਾ ਖਾਵੇ, ਦੱਸੋ ਕਿਆ ਕਰੇ?
ਇਹ ਤਾਂ ਕਹਿੰਦੇ ਪਿੱਛੇ ਤੋਂ ਬਹੁਤ ਮਹਿੰਗੇ ਆਉਂਦੇ ਨੇ।
ਕੋਈ ਨਹੀਂ ਆਂਦੇ, ਇਹ ਤਾਂ ਲੁੱਟ ਮਾਰ ਕਰੀ ਵੀ ਇਹਨਾਂ ਨੇ ਉਰੇ ਆੜ੍ਹਤੀਆਂ ਨੇ, ਹੋਰ ਕਿਆ ਕਰਨਾ ਇਹਨਾਂ ਨੇ?
ਹੂੰ ਕੀ ਇਹ ਕਹਿੰਦੇ ਸਰਕਾਰਾਂ ਦਾ ਦੋਸ਼ ਹੈ।
ਜਿਹਦਾ ਮਕਾਨ ਨਹੀਂ, ਕੋਈ ਕਮਾਉਣ ਵਾਲਾ ਨਹੀਂ, ਦੱਸ ਕਿਆ ਖਾਵੇ ਬੰਦਾ?
ਹੂੰ ਹੂੰ ਸਹੀ ਗੱਲ ਆ। ਹੁਣ ਮੈਂ ਕਹਿੰਦੇ ਚਾਲੀ ਰੁਪਏ ਕਿਲੋ ਪਿਆਜ਼ ਹੋ ਗਏ ਆ।
ਚਾਲੀ ਨੂੰ ਪੰਤਾਲੀ ਨੂੰ ਬੋਲਦੇ ਆ ਇਹ ਅੱਗ ਲਾਣੇ, ਕਿਆ ਖਾਵੇ ਗਰੀਬ ਬੰਦਾ?
ਹੂੰ ਇਹ ਮੰਡੀ 'ਚ ਰੇਟ ਹੈ, ਜਿਹੜਾ ਬਾਹਰ ਰੇਟ ਹੈ ਫਿਰ ਉਹਦਾ ਕੀ ਹੋਊਗਾ?
ਬਾਹਰ ਰੇਟ ਦਾ ਇਹੀ ਅੱਗ ਲਾਈ ਪਈ ਹੈ ਬਾਹਰ ਵੀ। ਸਾਨੂੰ ਤਾਂ ਇੰਨੀ ਔਖੀ ਹੋਈ ਪਈ, ਕੋਈ ਕਮਾਉਣ ਵਾਲਾ ਨਹੀਂ, ਘਰ ਨਹੀਂ ਹੈਗਾ, ਕਿਰਾਏ ਤੇ ਬੈਠੇ ਆ, ਕਿਆ ਸਬਜ਼ੀਆਂ ਖਾਵੇ ਬੰਦਾ?
ਹੂੰ ਹੂੰ ਸਹੀ ਗੱਲ ਆ, ਅੱਜ ਕੱਲ ਗਰੀਬ ਬੰਦਾ ਮੈਂ ਕਹਿੰਦਾ ਜਮਾ ਹੀ ਨਹੀਂ ਖਾ ਸਕਦਾ।
ਜਮਾ ਹੀ ਨਹੀਂ ਖਾ ਸਕਦਾ, ਕਿਆ ਕਰੇ ਹੁਣ?
ਹੂੰ
ਖਾਣੀ ਤਾਂ ਪੈਂਦੀ ਹੈ, ਪਰ ਖਾਵੇ ਵੀ ਕਿਆ?
ਹੂੰ
ਇਹਨਾਂ ਨੂੰ ਬੜੇ ਬੜੇ ਜਿਹੜੇ ਮੰਤਰੀ ਹੋਰ ਸੰਤਰੀ ਆ, ਇਹਨਾਂ ਨੂੰ ਖਾਵੇ ਬੰਦਾ, ਕਿਆ ਖਾਵੇ ਦੱਸੋ?
ਹੂੰ ਹੂੰ ਸਹੀ ਗੱਲ ਆ।
ਫੇਰ ਹੁਣ ਕੁੜੀ ਆ ਮੇਰੇ ਤਾਂ ਜਵਾਨ ਬੈਠੀ, ਘਰ ਦਾ ਨਹੀਂ ਮਕਾਨ ਕੁਛ ਨਹੀਂ, ਹੁਣ ਕਿਰਾਏ ਤੇ ਬੈਠੇ ਆ, ਕਿਰਾਇਆ ਵੀ ਇੰਨਾ ਇੰਨਾ ਅੱਗ ਲਾਏ ਪਿਆ ਮਕਾਨਾਂ ਦਾ।
ਹੂੰ ਕਿਰਾਇਆ ਵੀ ਸਹੀ ਗੱਲ ਆ ਵਾਧੂ ਪਏ ਨੇ।
ਇੰਨਾ ਦਾ ਬੰਦਾ ਰੋ- ਰੋਟੀ ਨਹੀਂ ਖਾ ਸਕਦਾ ਮਹੀਨੇ ਦੀ, ਰੋਟੀ ਰਾਸ਼ਨ ਨਹੀਂ ਮੁੱਕਦਾ ਜਿੰਨਾ ਕਿਰਾਇਆ ਖੜਾ ਕਰਿਆ ਵਾ।
ਹੂੰ ਬੀਬੀ, ਜੇ ਗੱਲ ਕਰਾਂ ਇਲੈਕਸ਼ਨ ਤੋਂ ਪਹਿਲਾਂ ਤਾਂ ਰੇਟ ਘੱਟ ਗਏ ਸੀਗੇ, ਹੁਣ ਇਲੈਕਸ਼ਨ ਤੋਂ ਬਾਅਦ ਵਧੇ ਨੇ ਇਹ।
ਬਹੁਤ ਵੱਧ ਗਏ ਹੁਣ ਫਿਰ ਕਿਆ ਕਰੀਏ ਜੇ ਇੰਨਾ ਰੇਟ ਚੱਕਦਾ, ਇੱਕਦਮ ਚੱਕਦਾ।
ਹਾਂ ਹੂੰ
ਪਹਿਲਾਂ ਅਸੀਂ ਨੌ ਸੌ ਦਾ ਥੈਲਾ ਲਿਆ ਸਾਡੇ ਰਿਸ਼ਤੇਦਾਰਾਂ ਨੇ, ਇੱਕਦਮ ਹੁਣ ਦੋ ਹਜ਼ਾਰ ਦਾ ਬੋਲਣ ਲੱਗੇ, ਕੋਈ ਤਿੰਨ ਦਾ ਬੋਲਦਾ, ਕਿਆ ਖਾਵੇ ਬੰਦਾ ਦੱਸੋ ਤੁਸੀਂ?
ਹੂੰ ਕਿਆ ਖਾਵੇ ਬੰਦਾ? ਆਮ ਲੋਕਾਂ ਦੇ ਤਾਂ ਮੈਂ ਕਹਿੰਦਾ ਤੂਫਾਨ ਹੀ ਆ ਗਿਆ ਇੱਕ ਤਰ੍ਹਾਂ ਦਾ।
ਤੂਫਾਨ ਹੀ ਆ ਗਿਆ, ਤੂਫਾਨ ਤੇ ਵੀ ਮੈਂ ਕਿਹਾ ਅੰਨੀ ਤੇ ਹੋਰ ਉਹ ਆ ਗਿਆ, ਘਰ ਵੀ ਚੱਕ ਤੇ ਤੂਫਾਨ ਨੇ, ਇੰਨਾ ਕੰਮ ਖਰਾਬ।
ਹੂੰ ਚਲੋ ਮੈਂ ਕਹਿੰਦਾ ਹੁਣ ਇੱਕ ਵਾਰੀ ਸਬਜ਼ੀ ਲੈ ਕੇ ਆਓ, ਇੱਕ ਵਾਰੀ ਗੇੜਾ ਮਾਰ ਕੇ ਆਓ, ਫੇਰ ਪਤਾ ਲੱਗੂਗਾ ਤੁਹਾਨੂੰ।
ਲਓ, ਮੈਂ ਤਾਂ ਗੇੜਾ ਮਾਰਦੀ ਹਾਂ ਉਰੇ, ਪਰ ਮੈਂ ਗੇੜਾ ਮਾਰਦੀ ਰਹੀ ਵੀ ਕੋਈ ਸਸਤੀ ਚੀਜ਼ ਮਿਲ ਜਵੇ।
ਹੂੰ ਅੱਛਾ। ਹੂੰ ਹੂੰ ਹੂੰ
ਸਸਤੀ ਮੰਡੀ 'ਚ ਹੋਰ ਅੱਗ ਲੱਗੀ ਪਈ ਹੈ। ਹੈ ਮੰਡੀ ਵਾਲਿਆਂ ਨੇ ਹੋਰ ਇਹ ਕਹਿੰਦੇ ਕੱਪੜੇ ਵੀ ਲਾ ਕੇ ਉਰੇ ਰੱਖ ਜੋ, ਸਬਜ਼ੀ ਨੂੰ ਨੇ ਕੱਪੜੇ ਵੀ ਲਾ ਕੇ ਸਾਡੇ ਕੋਲ ਰੱਖ ਜੋ, ਇਹ ਹਾਲ ਹੈ ਮੰਡੀ ਵਾਲਿਆਂ ਦਾ।
ਹੂੰ ਠੀਕ ਹੈ ਜੀ।
ਹੈਂ।
ਸੋ ਲੋਕ ਅੱਕੇ ਪਏ ਨੇ ਮਹਿੰਗਾਈ ਨੂੰ ਲੈ ਕੇ। ਸੋ ਬੀਬੀ ਨੇ ਸਾਫ਼ ਤੌਰ ਤੇ ਕਿਹਾ ਕਿ ਮਹਿੰਗਾਈ ਜਿਹੜੀ ਕਿ ਵੱਧਦੀ ਜਾ ਰਹੀ ਹੈ, ਜਿਹੜੀ ਕਿ ਘਟਣ ਦੇ ਬਜਾਏ ਵੱਧਦੀ ਜਾ ਰਹੀ ਹੈ। ਸੋ ਲੋਕਾਂ ਦਾ ਇਹੀ ਗੱਲ ਕਹਿ ਹੈ ਵੀ ਸਰਕਾਰਾਂ ਨੂੰ ਥੋੜ੍ਹੀ ਨੱਥ ਦੇ ਉੱਤੇ ਪਾਣੀ ਚਾਹੀਦੀ ਹੈ, ਜੋ ਕਿ ਆਮ ਵਰਗ ਦੇ ਉੱਤੇ ਕੋਈ ਅਸਰ ਨਾ ਪਵੇ, ਕਿਉਂਕਿ ਜੇ ਇਲੈਕਸ਼ਨ ਦੀ ਗੱਲ ਕਰੀਏ, ਇਲੈਕਸ਼ਨ ਤੋਂ ਪਹਿਲਾਂ ਇਹ ਚੀਜ਼ਾਂ ਘਟ ਗਈਆਂ ਸੀ, ਪਰ ਇਲੈਕਸ਼ਨ ਤੋਂ ਬਾਅਦ ਇੱਕੋ ਲਖਤ ਜਿਹੜੀ ਕਿ ਲੋਕਾਂ ਦੇ ਉੱਤੇ ਮਾਰ ਪੈ ਰਹੀ ਹੈ। ਸੋ ਆਮ ਵਰਗ ਲਈ ਬਹੁਤ ਔਖਾ ਆ। ਸੋ ਸਰਕਾਰਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਕਿ ਥੋੜ੍ਹੀ ਜਿਹੀ ਮਹਿੰਗਾਈ ਦੇ ਉੱਤੇ ਨੱਥ ਪਾਈ ਜਾਵੇ। ਸੋ ਬਾਈ ਜੀ, ਪਿਆਜ਼ ਤੁਸੀਂ ਖਰੀਦ ਰਹੇ ਹੋ, ਹੱਥ 'ਚ ਤੁਸੀਂ ਲਿਫਾਫਾ ਫੜਿਆ ਹੋਇਆ ਪਿਆਜ਼ਾਂ ਦਾ, ਇਹ ਦੇਖੋ ਪਿਆਜ਼ ਲੈ ਕੇ ਜਾ ਰਹੇ ਨੇ ਬਾਈ ਸਾਹਿਬ। ਭਾਈ ਸਾਹਿਬ, ਕੀ ਕਹੋਗੇ, ਕਿਉਂਕਿ ਕਹਿ ਰਹੇ ਪਿਆਜ਼ ਰੇਟ ਵੱਧ ਗਏ ਨੇ ਇੱਕੋ ਲੱਖ ਤੇ?
ਤੇ ਵੀਰੇ ਹੁਣ ਤੁਹਾਨੂੰ ਪਤਾ ਵੀ ਸਰਕਾਰਾਂ ਦਾ ਹੀ ਆ ਹੁਣ ਸਾਰਾ ਕੁਝ, ਪਤਾ ਕੁਝ ਨਹੀਂ ਕਰ ਸਕਦੇ ਹੈਗੇ।
ਹੂੰ ਹੂੰ
ਕੋਈ ਮਹਿੰਗਾਈ ਥੱਲੇ ਤਾਂ ਆ ਨਹੀਂ ਰਹੀ ਹੈਗੀ, ਕੋਈ ਮਾੜਾ ਮੋਟਾ ਸਸਤੀ ਜੋ ਗਰੀਬ ਦਾ ਤਾਂ ਟਾਈਮ ਹੀ ਹੈ ਨਹੀਂ।
ਹੂੰ ਹੂੰ
ਇਹ ਗਰੀਬ ਨੂੰ ਨਹੀਂ, ਜਾਣੀ ਗਰੀਬੀ ਨਹੀਂ ਚੱਕ ਰਹੇ, ਗਰੀਬ ਨੂੰ ਮਾਰ ਰਹੇ ਨੇ।
ਹੂੰ
ਹੋਰ ਜਾਣੀ ਕੋਈ ਨਹੀਂ ਇਹਦੇ ਵਿੱਚ ਆਪਾਂ ਕਹਿ ਸਕਦੇ, ਗਰੀਬ ਤਾਂ ਮਾਂ ਪਲ ਵੱਲ ਮਾਰ ਰਿਹਾ।
ਹੂੰ ਤੇ ਬਾਈ ਜੀ,
ਹਾਂਜੀ, ਹੁਣ ਅੱਗੇ ਰੋਟੀ ਖਾਣੀ ਵੀਰੇ ਔਖੀ ਪਈ ਆ, ਤੁਸੀਂ ਆਪ ਸਿਆਣੇ ਹੋ।
ਹੂੰ ਮੈਂ ਉਹੀ ਗੱਲ ਕਹਿੰਦਾ ਵੀ ਗਰੀਬ ਕੀ ਕਰੂੰਗਾ ਇੱਥੇ, ਕਿਉਂਕਿ ਜੇ ਜਿਹੜਾ ਦਿਹਾੜੀ ਕਰਕੇ ਆਪਣੀ ਰੋਟੀ ਕਮਾ ਰਿਹਾ ਆ, ਉਹਦੇ ਵਾਸਤੇ ਬਹੁਤ ਔਖਾ ਇਹ ਚੀਜ਼ਾਂ ਨੂੰ ਲੈ ਕੇ।
ਹਾਂਜੀ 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 ਵੀਰੇ, ਹੁਣ ਪੰਜਾਬ ਬਾਹਰ ਕਾਹਤੇ ਜਾ ਰਿਹਾ?
ਹੂੰ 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 ਹੂੰ
ਇਸੇ ਗੱਲੋਂ ਜਾ ਰਿਹਾ, ਮਹਿੰਗਾਈ ਦਾ ਜ਼ਮਾਨਾ ਹੈ, ਇੱਥੇ ਕੋਈ ਬਣਦਾ ਕੁਛ ਨਹੀਂ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ ਹੈ ਜੀ। ਬਹੁਤੇ ਕਰਕੇ ਹੁਣ ਪੰਜਾਬ ਖਾਲੀ ਹੋ ਰਿਹਾ।
ਹੂੰ
ਇਹ ਆਪਣੀ ਸਿਰਫ ਸਰਕਾਰ ਦੀ ਪਾਲਿਸੀ ਹੈ ਇੱਦਾਂ ਦੀ ਹੈ ਵੀ ਮਹਿੰਗਾਈ ਥੱਲੇ ਆਊ ਤਾਂ ਆਪਾਂ ਇੱਥੇ ਬਸਾਂਗੇ, ਨਹੀਂ ਨਹੀਂ
ਲੱਗਦਾ ਵੀ ਮਹਿੰਗਾਈ ਥੱਲੇ ਆਉਂਗੀ ਫਿਰ?
ਨਹੀਂ ਮੁਸ਼ਕਲ ਹੈ ਜੀ,
ਹੂੰ
ਵੱਧਦੀ ਹੈ ਜੀ, ਅੱਗੇ ਤੋਂ ਅੱਗੇ ਵਧੀਆ ਜਾ ਰਹੀ ਹੈ ਹਰ ਰੋਜ਼ ਦੀ ਹਰ ਪਲ ਪਲ ਦੀ ਆ।
ਵਧੀ ਜਾ ਰਹੀ ਆ ਵਾ, ਘਟ ਰਹੀ।
ਹਾਂਜੀ
ਜੇ ਇਲੈਕਸ਼ਨ ਦੀ ਗੱਲ ਕਰਾਂ, ਇਲੈਕਸ਼ਨ ਦੇ ਮੈਂ ਕਹਿੰਦਾ ਉਸ ਸਮੇਂ ਘਟ ਗਈ ਸੀਗੀ।
ਵੀਰੇ, ਹੁਣ ਆਪਾਂ ਕਹਿ ਦਿੰਦੇ ਆ ਜਿਹੜੇ ਇਹ ਆਪਣੇ ਈ ਵੀ ਐਮ ਮਸ਼ੀਨਾਂ ਤੋਂ ਕਰਾਉਂਦੇ ਨੇ VOTING, ਹੁਣ ਆਪਾਂ ਨੂੰ ਉਹਦਾ ਭੇਤ ਨਹੀਂ ਹੈ।
ਹੂੰ ਬਿਲਕੁਲ।
ਬੈਲਟ ਪੇਪਰ ਦਾ ਹੁੰਦਾ ਉਹ ਤਾਂ ਪਤਾ ਹੁੰਦਾ ਭਾਈ ਆ ਉਹ ਫਲਾਣੇ ਨੂੰ ਪਾਈ ਆ ਮੈਂ।
ਹੂੰ
ਹੁਣ ਕਹਿੰਦੇ ਕੋਈ ਕੁਛ ਆ, ਕੋਈ ਕੁਛ ਕਹਿੰਦਾ ਜੀ ਵੀ ਇਹਨੂੰ ਆਪਾਂ ਬਟਨ ਦੱਬਦੇ ਆ, ਪੈਂਦੀ ਕਿਸੇ ਹੋਰ ਨੂੰ ਆ।
ਹੂੰ ਹੂੰ ਜੀ।
ਤੇ ਉਹ ਚੱਕਰ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਸਰਕਾਰ ਬਣੂ ਕਿਹੜੀ ਨਹੀਂ ਬਣੂ ਜੀ।
ਪਰ ਹੁਣ ਤਾਂ ਮੋਦੀ ਸਰਕਾਰ ਆ ਗਈ ਫੇਰ ਕਹਿੰਦੇ।
ਮੌਕੇ ਉਹ ਫਿਰ ਉਹੀ ਤਾਂ ਹੈ ਜੀ, ਫਿਰ ਜਿਹੜਾ ਅੱਗੇ ਮੁੱਲ ਪਿਆ ਗਿਆ, ਜਿਹੜਾ ਰਹਿ ਗਿਆ ਉਹ ਬਾਕੀ ਹੁਣ ਵਗ ਜੂ।
ਹੂੰ ਮਤਲਬ ਜਿਹੜੇ ਪੰਜਾਬੀ, ਮੈਂ ਕਹਿੰਦਾ ਇੰਡੀਆ ਬਚਿਆ ਹੋਇਆ ਸੀ ਹੁਣ।
ਵੀਰੇ ਖਤਮ ਹੈ।
ਹੂੰ
ਅਸੀਂ ਮੈਂ ਖੁਦ ਇਟਲੀ ਵਿੱਚ ਰਹਿਣਾ ਵੀਰੇ, ਮੇਰੇ ਬੱਚੇ ਮੈਂ ਕੈਨੇਡਾ ਭੇਜੇ ਹੋਏ ਨੇ, ਅਸੀਂ ਹੈ ਹੀ ਨਹੀਂ ਇੱਥੇ।
ਹੂੰ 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 ਹੂੰ
ਆਉਂਦੇ ਗੇੜਾ ਕੱਢਦੇ ਮੁੜ ਜਾਂਦੇ ਆ ਉੱਥੇ, ਆਪਦੀ ਨੀਂਦ ਆਪਦੀ ਸੌਂਦੇ ਆ, ਆਪਦੀ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਹੈਗਾ ਜੀ। ਬਹੁਤ ਵਧੀਆ ਉੱਥੇ ਲਾਈਫ ਆ, ਇੱਥੇ ਤਾਂ ਨਰਕ ਬਣ ਗਿਆ ਜੀ।
ਪੰਜਾਬ ਨਾਲੋਂ ਪੰਜਾਬ ਨਾਲੋਂ ਤਾਂ ਕੈਨੇਡਾ ਹੀ ਵਧੀਆ ਮੈਂ ਕਹਿੰਦਾ।
ਬਹੁਤ ਸਾਰੇ ਵਧੀਆ ਜੀ, ਵਾਰਡੇ ਵਧੀਆ ਕੋਈ ਆਪਾਂ ਲਾਈਏ, ਇੱਥੇ ਨਹੀਂ ਕੁਛ ਹੈਗਾ ਜੀ ਇਸ ਟਾਈਮ।
ਹੂੰ ਇੱਥੇ ਸਿਰਫ ਮਹਿੰਗਾਈ ਹੋ ਹੁਣ ਤਾਂ ਬਸ।
ਮਹਿੰਗਾਈ ਆ ਜੀ, ਮਹਿੰਗਾਈ ਵੀਰੇ।
ਬਿਲਕੁਲ, ਧੰਨਵਾਦ ਜੀ।
ਹਾਂਜੀ ਹਾਂ, ਓਕੇ ਵੀਰੇ, thank you.